ਫਾਇਰ ਬ੍ਰਿਗੇਡ ਵਾਲੇ ਜੇ ਕਹਿੰਦੇ ਸੀ ਜੇ ਸਾਨੂੰ ਪਹਿਲਾਂ ਪਤਾ ਚੱਲ ਜਾਂਦਾ ਕਿ ਉੱਤੇ ਬੰਦੇ ਹੈਗੇ, ਅਸੀਂ ਕਹਿੰਦੇ ਬਚਾ ਲੈਣੇ, ਕਹਿੰਦੇ ਸਾਨੂੰ ਮਾਲਕ ਨੇ ਗੁੰਮਰਾਹ ਕੀਤਾ, ਕਹਿੰਦੇ ਬੰਦੇ ਸਾਰੇ ਬਾਹਰ ਨਿਕਲ ਗਏ ਹੋਏ ਆ।
ਪਰ ਪਤਾ ਕੀ ਗੱਲ ਹੈ, ਇਹ ਕੋਈ ਇੱਕ ਫੈਕਟਰੀ, ਸਾਰੀ ਫੈਕਟਰੀ ਦਾ ਇਹੀ ਹਾਲ ਹੈ। ਇਸ ਤੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜਿੰਨੀ ਵੀ ਹੋਜਰੀ ਹੈ ਨਾਈਟ ਜਿਹੜੀ ਲੱਗਦੀ ਹੈ, ਉੱਥੇ ਹਰ ਮਾਲਕ, ਜਿਹੜੀ ਫੈਕਟਰੀ ਮਾਲਕ ਆ, ਉਹ ਲੋਕ ਲਾ ਕੇ ਜਾਂਦੇ ਉੱਪਰੋਂ ਵੀ ਥੱਲੋਂ ਵੀ, ਕਿ ਬੰਦਾ ਕਿਤੇ ਜਾ ਨਾ ਸਕੇ।
ਮਾਲਕ ਭਾਜੀ ਮੌਕੇ ਤੇ ਹੀ ਫਰਾਰ ਹੋ ਗਿਆ। ਅਗਰ ਮਾਲਕ ਨੇ ਦੱਸਿਆ ਹੁੰਦਾ, ਉਹਨੂੰ ਪਤਾ ਨਹੀਂ ਉੱਤੇ ਮਸ਼ੀਨਾਂ ਚੱਲਦੀਆਂ, ਬੰਦੇ ਹੈਗੇ ਆ। ਪਹਿਲੀ ਗੱਲ ਤਾਂ ਉਹਨੂੰ ਰਾਤੀ ਗੇਟਮੈਨ ਰੱਖਣਾ ਚਾਹੀਦਾ। ਫੈਕਟਰੀ ਅਥਾਰਟੀ ਇਹਨੂੰ ਕਿਹਨੇ ਦੇਤੀ ਕਿ ਪੂਰੀ ਫੈਕਟਰੀ ਨਾਈਟ ਸ਼ਿਫਟ ਚਲਾਵੇ ਤੇ ਰਾਤੀ ਬੰਦਾ ਨਾ ਰੱਖੇ ਗੇਟ ਤੇ?
ਤਾਲੇ ਲਗਾਣੇ ਲਾਜ਼ਮੀ ਹੈ?
ਨਹੀਂ, ਦੇਖੋ, ਅਸੀਂ ਤਾਂ ਇਹੀ ਗੱਲ ਕਵਾਂਗੇ, ਐਸਐਚਓ ਸਾਹਿਬ ਨੂੰ ਵੀ ਅਸੀਂ ਕਹਿ ਕੇ ਵੀ ਹਟੇ ਆ ਵੀ ਉਹਨਾਂ ਦੇ ਉੱਤੇ 307 ਦਾ ਮੁਕੱਦਮਾ ਦਿਓ, ਕਿਉਂਕਿ ਜੇ ਉੱਥੇ ਤਾਲਾ ਨਾ ਲੱਗਾ ਹੁੰਦਾ, ਬੱਚੇ ਆਪਦੀ ਜਾਨ ਬਚਾ ਲੈਂਦੇ। ਅੱਜ ਜੇ ਤੁਸੀਂ ਇੱਕ ਬੰਦਾ ਨਾ ਦੇਖੋ ਮਰਿਆ, ਉਹਦਾ ਪਿੱਛੇ ਪੂਰਾ ਪਰਿਵਾਰ ਮਰ ਗਿਆ, ਉਹਨਾਂ ਦੇ ਬੱਚਿਆਂ ਦਾ ਭਵਿੱਖ ਮਰ ਗਿਆ।
मालक कह रहा था कि इसमें सारे बंदे चले गए हैं, इसमें बंदे हैं नहीं।
ਫਿਰ ਉਹ ਦੋ ਬੰਦੇ ਕਿੱਦਾਂ ਜਲ ਗਏ ਫਿਰ?
फिर दो
ਮਾਲਕ ਦੀ ਕਿੱਡੀ ਵੱਡੀ ਲਾਪਰਵਾਹੀ ਹੈ ਵੀ ਮਾਲਕ ਨੂੰ
मतलब वहाँ पे जो भी बंदे थे सारे यही कह रहे थे कि यहाँ पे कोई है नहीं, सारे बंदे निकल गए हैं। और उसके जो पड़ोसी थे, पड़ोसी उनका ताला तोड़ा नीचे वाला, और ये दो बंदे ऊपर पड़े हुए थे, भाग नहीं पाए। तीसरे मंजिल पे गए, कोई भी रास्ता नहीं मिला।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਵੇਰੇ Ludhiana ਸ਼ਹਿਰ 'ਚ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਹਦੇ ਵਿੱਚ ਇੱਕ ਵੀਰ ਜਿਹੜਾ ਜਲ ਕੇ ਜਿਹੜਾ ਜਿਹਦੀ ਮੌਤ ਹੋ ਜਾਂਦੀ ਹੈ। ਥਾਣਾ ਦਰੇਸੀ ਦੇ ਬਾਹਰ ਅਸੀਂ ਮੌਜੂਦ ਹਾਂ, ਉਸ ਪੀੜਿਤ ਪਰਿਵਾਰ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਦੇ ਬ੍ਰਦਰ ਦੀ ਜਿਹੜੀ ਹੈ ਮੌਤ ਹੋਈ ਹੈ। ਗੱਲਬਾਤ ਕਰਦੇ, ਕੀ ਨਾਮ ਸੀਗਾ ਬ੍ਰਦਰ ਦਾ?
ਗਗਨ ਸ਼ਰਮਾ।
ਕਿੰਨੇ ਵਜੇ ਅੱਗ ਲੱਗਦੀ ਹੈ ਤੇ ਕਿੱਥੇ ਕੰਮ ਕਰਦੇ ਸੀਗੇ?
ਉਹ ਉੱਥੇ ਬਸਤੀ ਥਾਣੇ ਦੇ ਨਾਲ ਦੀ ਗਲੀ 'ਚ ਕੰਮ ਕਰਦੇ ਸੀਗੇ। ਤੇ ਕੀ ਨਾਮ ਆ, ਸਵੇਰੇ 6 ਵਜੇ ਦੀ ਕਹਿੰਦੇ ਅੱਗ ਲੱਗੀ ਹੋਈ ਸੀਗੀ। ਫੋਨ ਮੈਨੂੰ ਆਇਆ ਸੀਗਾ ਲਮਸਮ 9:30 ਵਜੇ ਦੇ ਵਿੱਚ। 9:30 ਫੋਨ ਆਇਆ, ਫਿਰ ਮੈਂ ਬਾਈਕ ਚੱਕਿਆ ਤੇ ਆਪਣਾ ਉੱਧਰ ਪਹੁੰਚ ਗਿਆ। ਉੱਧਰ ਦੇਖਿਆ, ਪਹਿਲਾਂ ਤਾਂ ਉਹ ਕਹਿੰਦੇ ਪਏ ਸੀਗੇ ਵੀ ਕੋਈ ਨਹੀਂ ਹੈਗੇ, ਸਾਰੇ ਕੱਢਤੇ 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 ਬੰਦੇ। ਤੇ ਜਦੋਂ ਮੈਂ ਥੱਲੇ ਬਾਈਕ ਦੇਖਿਆ, ਉਹਦਾ ਬਾਹਰ ਖੜਿਆ ਹੋਇਆ, ਫਿਰ ਮੈਨੂੰ ਲੱਗਿਆ ਮੈਂ ਕਿਹਾ ਅੰਦਰ ਹੀ ਆ। ਜਦੋਂ ਫਾਇਰ ਬ੍ਰਿਗੇਡ ਵਾਲਿਆਂ ਨੇ ਕੱਢਿਆ, ਫਿਰ ਪਹਿਲਾਂ ਇੱਕ ਹੋਰ ਮੁੰਡਾ ਕੱਢਿਆ, ਉਹ ਤਾਂ ਪੂਰਾ ਜਲ ਚੁੱਕਿਆ ਸੀਗਾ। ਦੂਜਾ ਮੁੰਡਾ ਕੱਢਿਆ, ਉਹ ਮੇਰਾ ਬ੍ਰਦਰ ਸੀਗਾ।
ਫੈਕਟਰੀ ਦੀ ਅਣਗਹਿਲੀ ਦੇ ਨਾਲ ਇਹ ਕੰਮ ਹੋਇਆ। ਫਾਇਰ ਬ੍ਰਿਗੇਡ ਵਾਲੇ ਜੇ ਕਹਿੰਦੇ ਸੀ ਜੇ ਸਾਨੂੰ ਪਹਿਲਾਂ ਪਤਾ ਚੱਲ ਜਾਂਦਾ ਕਿ ਉੱਤੇ ਬੰਦੇ ਹੈਗੇ, ਅਸੀਂ ਕਹਿੰਦੇ ਬਚਾ ਲੈਣੇ, ਕਹਿੰਦੇ ਸਾਨੂੰ ਮਾਲਕ ਨੇ ਗੁੰਮਰਾਹ ਕੀਤਾ, ਕਹਿੰਦੇ ਬੰਦੇ ਸਾਰੇ ਬਾਹਰ ਨਿਕਲ ਗਏ ਹੋਏ ਆ।
ਅੱਛਾ।
ਜਿਹੜਾ ਫੈਕਟਰੀ ਦਾ ਮਾਲਕ ਹੈ ਉਹਨੇ ਗੁੰਮਰਾਹ ਕੀਤਾ, ਉਹ ਕਹਿੰਦਾ ਕਿ ਬੰਦੇ ਸਾਰੇ ਨਿਕਲ ਗਏ ਫੈਕਟਰੀ 'ਚ। ਜਿਹੜੇ ਫਾਇਰ ਬ੍ਰਿਗੇਡ ਵਾਲੇ ਅੱਗ ਬੁਝਾਉਣ ਵਾਲੇ ਆ, ਉਹ ਕਹਿੰਦੇ ਅਗਰ ਜੇ ਸਾਨੂੰ ਪਤਾ ਚੱਲ ਜਾਂਦਾ, ਅਸੀਂ ਬੰਦਿਆਂ ਦੀ ਦੋਨਾਂ ਦੀ ਜਾਨ ਬਚਾ ਲੈਣੀ ਸੀ, ਦੋਨਾਂ ਨੂੰ ਕਿਸੇ ਨੂੰ ਕੁਝ ਨਹੀਂ ਸੀ ਹੋਣਾ, ਕਿਉਂਕਿ ਹਜੇ ਇੰਨੀ ਅੱਗ ਫੈਲੀ ਨਹੀਂ ਸੀ।
ਲੇਕਿਨ ਉਹਨਾਂ ਨੇ ਇੰਨਾ ਇਗਨੋਰ ਕਿਉਂ ਕੀਤਾ ਫੈਕਟਰੀ ਵਾਲੇ ਨੇ?
ਪਤਾ ਨਹੀਂ ਭਾਜੀ, ਮੌਕੇ ਤੇ ਹੀ ਤਾਂ ਜਦੋਂ ਗਏ ਆ ਉਦੋਂ ਮਾਲਕ ਫਰਾਰ ਹੀ ਸੀਗਾ, ਮਾਲਕ ਤਾਂ ਹੈ ਹੀ ਨਹੀਂ ਸੀ ਉੱਥੇ ਮੌਕੇ ਤੇ, ਬਸ ਪੁਲਿਸ ਅਫਸਰ ਖੜੇ ਸੀਗੇ।
ਤੇ ਹੁਣ ਤੁਸੀਂ ਥਾਣੇ ਪਹੁੰਚੇ ਹੋ, ਕੀ ਮੁਕੱਦਮਾ ਦਰਜ ਕੀਤਾ, ਕੁਝ ਕੀਤਾ ਇਹਨਾਂ ਨੇ ਅਜੇ?
ਭਾਜੀ ਮੈਂ ਤਾਂ ਹਜੇ ਹੁਣ ਆਇਆ, ਮੈਨੂੰ ਪਤਾ ਨਹੀਂ, ਬ੍ਰਦਰ ਉਹਨਾਂ ਨੂੰ ਪਤਾ ਹੋਏਗਾ ਮੁਕੱਦਮਾ ਇਹਨਾਂ ਨੇ ਕਿਹੜਾ ਦਰਜ ਕੀਤਾ। ਮੈਨੂੰ ਹੁਣ ਪਤਾ ਨਹੀਂ ਉਹਨਾਂ ਨੇ ਕਿਸ ਹਿਸਾਬ ਨਾਲ ਮੁਕੱਦਮਾ ਦਰਜ ਕੀਤਾ, ਭਰਾ ਉਹਨਾਂ ਨੂੰ ਪਤਾ ਹੋਊਗਾ। ਮੈਂ ਹਜੇ ਹੁਣ ਹੀ ਆਇਆ, ਮੈਂ ਸਵੇਰੇ ਉੱਥੇ ਮੌਕੇ ਤੇ ਮੌਜੂਦ ਸੀਗਾ ਉੱਥੇ।
ਦੋ ਬੰਦੇ ਝੁਲਸੇ ਨੇ?
ਦੋ ਬੰਦੇ ਝੁਲਸੇ ਨੇ, ਇੱਕ ਹੋਰ ਹੈਗਾ ਮੁੰਡਾ, ਉਹ ਪ੍ਰਵਾਸੀ ਹੈ।
ਅੱਛਾ।
ਤੇ ਇੱਕ ਮੇਰਾ ਬ੍ਰਦਰ ਸੀ ਛੋਟਾ ਗਗਨ।
ਉਹਦਾ ਪਰਿਵਾਰ ਕਿੱਥੇ ਵੇ ਪ੍ਰਵਾਸੀ ਦਾ?
ਉਹ ਵੀ ਅੰਦਰ ਹੀ ਬੈਠੇ ਹੋਣੇ ਆ।
ਤੇ ਫੈਕਟਰੀ ਦੇ ਮਾਲਕ ਫਿਰ?
ਮਾਲਕ ਭਾਜੀ ਮੌਕੇ ਤੇ ਹੀ ਫਰਾਰ ਹੋ ਗਿਆ। ਅਗਰ ਮਾਲਕ ਨੇ ਦੱਸਿਆ ਹੁੰਦਾ, ਉਹਨੂੰ ਪਤਾ ਨਹੀਂ ਉੱਤੇ ਮਸ਼ੀਨਾਂ ਚੱਲਦੀਆਂ, ਬੰਦੇ ਹੈਗੇ ਆ। ਪਹਿਲੀ ਗੱਲ ਤਾਂ ਉਹਨੂੰ ਰਾਤੀ ਗੇਟਮੈਨ ਰੱਖਣਾ ਚਾਹੀਦਾ। ਫੈਕਟਰੀ ਅਥਾਰਟੀ ਇਹਨੂੰ ਕਿਹਨੇ ਦੇਤੀ ਕਿ ਪੂਰੀ ਫੈਕਟਰੀ ਨਾਈਟ ਸ਼ਿਫਟ ਚਲਾਵੇ ਤੇ ਰਾਤੀ ਬੰਦਾ ਨਾ ਰੱਖੇ ਗੇਟ ਤੇ?
ਤਾਲਾ ਤੁਲਾ ਲਾਇਆ ਸੀ ਇਹਨੇ ਅੰਦਰੋਂ?
ਪੂਰਾ ਉੱਪਰ ਵੀ ਗੇਟ ਤੇ ਤਾਲਾ ਲੱਗਿਆ ਮੋਂਟੀਆਂ ਨੂੰ, ਬਾਹਰ ਬਾਲਕਨੀ ਤੇ ਵੀ ਤਾਲਾ ਲੱਗਿਆ।
ਮਤਲਬ ਬੰਦਾ ਬੰਦਾ ਭੱਜ ਹੀ ਨਾ ਸਕੇ।
ਬੰਦਾ ਭੱਜ ਹੀ ਨਾ ਸਕੇ। ਬਾਲਕਨੀ ਨੂੰ ਵੀ ਤਾਲਾ ਲੱਗਾ, ਉੱਤੇ ਛੱਤ ਤੇ ਪੌੜੀਆਂ ਨੂੰ ਵੀ ਤਾਲਾ ਲੱਗਾ, ਬਾਹਰ ਵੀ ਤਾਲਾ ਲੱਗਾ। ਅਗਰ ਉੱਪਰ ਵੀ ਤਾਲਾ ਨਾ ਲੱਗਿਆ ਹੁੰਦਾ ਤੇ ਬਚਾਅ ਹੋ ਜਾਂਦਾ। ਉੱਪਰ ਭੱਜ ਭੁੱਜ ਕੇ ਛੱਤ ਟੱਪ ਕੇ ਆਪਣਾ ਬਚਾਅ ਕਰ ਲੈਂਦੇ, ਉਹ ਕਿਤੇ ਨਾਲ ਦੀ ਫੈਕਟਰੀ ਟੱਪ ਟੁੱਪ ਜਾਂਦੇ, ਦੋਨੋਂ ਬਚ ਜਾਂਦੇ।
ਮਤਲਬ ਇੰਨਾ ਵਹਿਮੀ ਸੀਗਾ ਕਿ ਦੋ ਬੰਦੇ ਜਾਨ ਲੈ ਲਈ ਤਾਲੇ ਲਗਾਉਣ
ਜਾਨ ਲੈ ਲਈ ਨਾ ਥੱਲੇ ਗੇਟਮੈਨ ਦੇ ਕੋਲ ਰੱਖੋ। ਇੱਕ 10,000 ਰੁਪਈਆ ਬਚਾਉਣ ਦੇ ਖਾਤਰ ਇੱਕ ਬੰਦਿਆਂ ਦੀ ਨਜਾਇਜ਼ ਜਾਨ ਲਿੱਤੀ ਗਈ ਆ।
ਮੰਗ ਕੀ ਕਰਦੇ ਹੋ ਇੱਧਰ ਫੈਕਟਰੀ ਮਾਲਕ ਦੇ ਉੱਤੇ?
ਇਹੋ ਜੀ ਇੱਦਾਂ ਦੀ ਫੈਕਟਰੀ ਤੋਂ ਅਸੀਂ ਇਹ ਮੰਗ ਕਰਦੇ ਹਾਂ, ਪਹਿਲਾਂ ਤਾਂ ਇਹਨਾਂ ਤੇ ਮੋਟਾ ਪਰਚਾ ਹੋਣਾ ਚਾਹੀਦਾ ਤੇ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਕਿ ਉਹਦਾ ਸਾਡਾ ਛੋਟਾ ਭਰਾ ਸੀ, ਉਹਦੇ ਪਰਿਵਾਰ ਦਾ ਕੀ ਹੋਏਗਾ, ਉਹਦੇ ਬੱਚਿਆਂ ਦਾ ਕੀ ਹੋਏਗਾ ਅੱਗੋਂ। ਛੋਟੇ ਛੋਟੇ ਦੋ ਬੱਚੇ, ਇੱਕ 7 ਸਾਲ ਦਾ ਵਾ, ਇੱਕ 4 ਸਾਲ ਦਾ ਬੱਚਾ।
ਕਿੰਨੀ ਉਮਰ ਸੀ ਵੀਰ ਦੀ?
30 ਸਾਲ ਉਮਰ ਸੀਗੀ ਉਹਦੀ।
ਤੁਸੀਂ ਬ੍ਰਦਰ ਹੀ ਉਹਨਾਂ ਦੇ?
ਆ ਮੇਰਾ ਵੱਡਾ ਭਰਾ ਵਾ, ਮੈਂ ਉਹਦਾ ਛੋਟਾ ਭਰਾ ਵਾਂ। ਉਹ ਮੇਰੇ ਤੋਂ ਵੀ ਛੋਟਾ ਭਰਾ ਸੀਗਾ।
ਤੁਹਾਨੂੰ ਵੀ ਛੋਟਾ ਸੀਗਾ ਉਹ?
ਮੇਰੇ ਤੋਂ ਵੀ ਛੋਟਾ ਸੀਗਾ।
ਮਤਲਬ ਇੰਨੀ ਇੰਨੀ ਅਣਗਹਿਲੀ ਕਰਨ ਤੋਂ ਬਾਅਦ ਫੈਕਟਰੀ ਮਾਲਕ ਨੇ ਤਾਲੇ ਲਾ ਕੇ ਫਰਾਰ ਹੋ ਗਿਆ, ਇਹ ਆਇਆ ਹੀ ਨਹੀਂਗਾ?
ਆਇਆ ਹੀ ਨਹੀਂ ਭਾਜੀ। ਹੁਣ ਸਾਨੂੰ ਜਿੱਥੇ ਤੱਕ ਤਾਂ ਪਤਾ ਚੱਲਿਆ, ਕਹਿੰਦੇ ਖੋਲ੍ਹਿਆ ਹੀ ਨਹੀਂ ਤਾਲਾ। ਹੁਣ ਬਾਕੀ ਜਦੋਂ ਫਾਇਰ ਬ੍ਰਿਗੇਡ ਆਈ ਆ, ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਵਾ ਕਿ ਅਸੀਂ ਬੰਦੇ ਕੱਢਤੇ। ਹੁਣ ਰੱਬ ਜਾਣੇ ਕੱਢੇ ਕਿ ਨਹੀਂ ਕੱਢੇ, ਇਹ ਤਾਂ ਹੁਣ ਸਾਡੇ ਨਾਲ ਝੂਠ ਬੋਲਦੇ ਆ। ਫਾਇਰ ਬ੍ਰਿਗੇਡ ਵਾਲੇ ਤਾਂ ਕਹਿੰਦੇ ਆ, ਕਹਿੰਦੇ ਜੇ ਸਾਨੂੰ ਪਤਾ ਹੁੰਦਾ ਉੱਪਰਲੇ ਮਾਲੇ 'ਚ ਬੰਦੇ ਹੈਗੇ ਆ, ਅਸੀਂ ਕਹਿੰਦਾ ਪਹਿਲਾਂ ਥੱਲੇ ਨਹੀਂ ਸੀ ਅੱਗ ਬੁਝਾਣੀ, ਉੱਤੇ ਬੁਝਾਣੀ ਸੀ, ਬੰਦੇ ਕੱਢ ਲੈਣੇ ਸੀ ਅਸੀਂ।
ਉਹ ਫੋਟੋ ਵੀ ਤੁਹਾਡੇ ਕੋਲ ਹੈਗੀ, ਤੁਸੀਂ ਦਿਖਾ ਰਹੇ ਹੋ, ਪੂਰਾ ਹੀ ਝੁਲਸ ਗਿਆ ਵਿਚਾਰਾ।
ਪੂਰਾ ਝੁਲਸ ਗਿਆ ਭਾਜੀ, ਆਹ ਦੇਖੋ।
ਤੇ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਦੀ ਵਾਈਫ ਆ, ਦੋ ਬੇਟੇ ਆ ਉਹਦੇ।
ਤੁਹਾਨੂੰ ਮੈਂ ਫੋਟੋ ਦਿਖਾ ਰਿਹਾ।
ਆ ਇਹ ਪਹਿਲਾ ਮੁੰਡਾ ਪ੍ਰਵਾਸੀ ਆ ਜਿਹੜਾ, ਤੇ ਆ ਮੇਰਾ ਬ੍ਰਦਰ ਆ।
ਇਹ ਫੋਟੋ ਅਸੀਂ ਦਿਖਾ ਨਹੀਂ ਸਕਦੇ, ਲੇਕਿਨ ਮੈਂ ਇਹ ਫੋਟੋ ਦਿਖਾ ਸਕਦੇ ਹਾਂ ਕਿ ਆਹ ਵੀਰ ਹੈ ਜੋ ਪੂਰਾ ਇਸ ਸਮੇਂ ਝੁਲਸ ਚੁੱਕਾ ਹੋਇਆ ਵਾ।
ਭਾਜੀ
ਇਹ ਵੀਰ ਹੈ ਉਹ ਜਿਹੜਾ ਫੈਕਟਰੀ ਦੇ ਵਿੱਚ ਲੱਗਾ ਹੋਇਆ ਸੀਗਾ, ਜਿਹੜਾ ਪੂਰਾ ਦਾ ਪੂਰਾ ਝੁਲਸ ਗਿਆ ਵਾ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਲੇਕਿਨ ਉਸ ਤੋਂ ਬਾਅਦ ਮੈਂ ਤੁਹਾਨੂੰ ਤਸਵੀਰ ਦਿਖਾਊਂਗਾ, ਲੇਕਿਨ ਉਹ ਦਿਖਾ ਨਹੀਂ ਸਕਦੇ, ਲੇਕਿਨ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਆਹ ਝੁਲਸੇ ਹੋਏ ਨੇ ਉਹ ਦੋ ਬੰਦੇ ਸੀ, ਪੂਰੇ ਦੇ ਪੂਰੇ ਝੁਲਸੇ ਹੋਏ ਨੇ, ਪੂਰੇ ਦੇ ਪੂਰੇ ਝੁਲਸੇ ਹੋਏ ਨੇ। ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
परवीन सैनी।
ਕਿੰਨੇ ਵਜੇ ਗਿਆ ਸੀ ਫੈਕਟਰੀ?
ये तो नाइट ड्यूटी था।
ਨਾਈਟ ਡਿਊਟੀ ਸੀਗੀ।
Night duty.
ਤੇ ਤਾਲੇ ਤੂਲੇ ਲਗਾਏ ਹੁੰਦੇ ਸੀ ਫੈਕਟਰੀ?
ताले हाँ, बाहर से लगा था।
ਭਾਜੀ, ਇੱਕ ਇਹ ਵੀ ਗੱਲ ਹੋਈ ਹੈ, ਇਹ ਵੀ ਸੁਣਨ ਨੂੰ ਮਿਲਿਆ, ਕਹਿੰਦੇ ਜਦੋਂ ਉੱਪਰ ਅੱਗ ਲੱਗੀ ਨਾ, ਥੱਲੇ ਕੋਈ ਸਬਜੀ ਸੁਬਜੀ ਵਾਲਾ ਲੰਘਦਾ ਪਿਆ ਸੀਗਾ ਤੇ ਇਹਨਾਂ ਨੇ ਗੇਟ ਗੂਟ ਖੜਕਾਇਆ ਵੀ ਕਹਿੰਦੇ ਵੀ ਉਹ ਉੱਤੇ ਅੱਗ ਲੱਗੀ ਆ, ਵੀ ਖਲਵਾਓ ਖਲਵਾਓ। ਉਹਨਾਂ ਨੇ ਖੋਲ੍ਹਿਆ ਖੋਲ੍ਹਿਆ ਨਹੀਂ। ਹੁਣ ਮਾਲਕ ਮੁਲਕ ਨੂੰ ਫੋਨ ਕੀਤਾ, ਉਹਨਾਂ ਦੇ ਫੋਨ ਸਵਿਚ ਆਫ ਹੋ ਗਏ ਸੀ।
ਪਤਾ ਨਹੀਂ ਲਾਈਟ ਲੂਟ ਗਈ ਸੀ।
ਚਾਬੀ ਨਹੀਂ ਦੇ ਕੇ ਜਾਂਦੇ ਸੀਗੇ ਮਾਲਕ?
ਨਾ, ਗੇਟ ਰਾਤੀ ਲੱਗਿਆ ਹੋਇਆ ਸੀ। ਉਹਨਾਂ ਦੀ ਅਣਗਹਿਲੀ ਦੇ ਨਾਲ ਮਰਿਆ। ਸਵੇਰੇ ਜੀਂਦੇ ਸੀਗੇ ਉਹ। ਸਵੇਰੇ ਕਹਿੰਦੇ ਸਬਜ਼ੀ ਵਾਲਾ ਜਿਹੜਾ ਬੰਦਾ ਲੰਘਿਆ, ਉਹਦੇ ਨਾਲ ਗੱਲਬਾਤ ਕੀਤੀ ਹੈ, ਬੋਤਲ ਮੰਗੀ ਪਾਣੀ ਵਾਲੀ, ਕਹਿੰਦੇ ਵੀ ਅੱਗ ਬੁਝਾ ਦੀ, ਛੋਟੀ ਥੋੜੀ ਲੱਗੀ ਆ। ਉਹ ਅਣਗਹਿਲੀ ਦੇ ਕਰਕੇ ਅੱਗ ਜ਼ਿਆਦਾ ਫੈਲੀ ਹੈ, ਤਾਂ ਦੋਨਾਂ ਦੀ ਮੌਤ ਹੋਈ, ਨਹੀਂ ਤਾਂ ਦੋਨੋਂ ਬਚ ਸਕਦੇ ਸੀ।
ਉਹ ਤਾਂ ਬਚ ਸਕਦੇ ਸੀ ਕਿ ਤਾਲੇ ਨਾ ਲਗਾਏ ਹੁੰਦੇ ਜਾਂ ਚਾਬੀ ਦਿੱਤੀ
ਤਾਲੇ ਨਾਲ ਲਗਾਏ ਹੁੰਦੇ, ਰਾਤੀ ਗੇਟਮੈਨ ਵੀ ਰੱਖਿਆ ਹੁੰਦਾ।
ਵੱਡੀ ਨਲਾਇਕੀ, ਪੈਸਾ ਬਚਾਉਣ ਪਿੱਛੇ ਸਿਰਫ।
ਬਸ ਇੱਕ 10,000 ਦਾ ਗੇਟਮੈਨ।
ਉਸ ਫੈਕਟਰੀ ਵਿੱਚ ਸਿਲੰਡਰ ਵੀ, ਉਸ ਫੈਕਟਰੀ ਦੇ ਵਿੱਚ ਸਿਲੰਡਰ ਕੋਈ ਕੁਝ ਐਸਾ ਨਹੀਂ ਸੀਗਾ।
ਕੋਈ ਵੀ ਨਹੀਂ,
ਕੁਝ ਹੁੰਦਾ ਤਾਂ ਬਚਾਅ।
ਇਹ ਕੋਈ ਇੱਕ ਫੈਕਟਰੀ,
ਇਹ ਪ੍ਰਸ਼ਾਸਨ ਦੀ ਵੀ ਅਣਗਹਿਲੀ, ਫਾਇਰ ਅਫਸਰਾਂ ਦੀ ਵੀ ਅਣਗਹਿਲੀ ਹੈ ਕਿ ਕਿਉਂ ਨਹੀਂ ਫੈਕਟਰੀ ਦੇ ਵਿੱਚ ਰੇਡ ਕੀਤੀ ਜਾਂਦੀ, ਚੈੱਕ ਨਹੀਂ ਕੀਤੀ ਜਾਂਦੀ?
ਹਾਂਜੀ, ਉਹ ਤਾਂ ਹੈ ਹੀ ਹੈ, ਪਰ ਪਤਾ ਕੀ ਗੱਲ ਹੈ, ਇਹ ਕੋਈ ਇੱਕ ਫੈਕਟਰੀ, ਸਾਰੀ ਫੈਕਟਰੀ ਦਾ ਇਹੀ ਹਾਲ ਹੈ। ਇਸ ਤੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜਿੰਨੀ ਵੀ ਹੋਜਰੀ ਹੈ, ਨਾਈਟ ਜਿਹੜੀ ਲੱਗਦੀ ਹੈ, ਉੱਥੇ ਹਰ ਮਾਲਕ, ਜਿਹੜੀ ਫੈਕਟਰੀ ਮਾਲਕ ਆ, ਉਹ ਲੋਕ ਲਾ ਕੇ ਜਾਂਦੇ ਉੱਪਰੋਂ ਵੀ ਥੱਲੋਂ ਵੀ, ਕਿ ਬੰਦਾ ਕਿਤੇ ਜਾ ਨਾ ਸਕੇ।
ਇਹ ਬੰਦੇ ਨੇ ਕਿਹੜਾ ਅੰਦਰੋਂ ਚੋਰੀ ਕਰ ਲੈਣੀ, ਕਿਹੜੇ ਥਾਣ ਕੱਢ ਲੈਣੇ? ਜਦੋਂ ਕੱਲ ਨੂੰ ਇੱਦਾਂ ਦੀ ਮਿਸ ਹੈਪਨਿੰਗ ਹੋ ਜਾਵੇ, ਬੰਦਾ ਜਾਵੇ ਕਿੱਥੇ ਫਿਰ?
ਜਾਵੇ ਇਸ ਚੀਜ਼ ਦਾ ਫਿਰ ਜਦੋਂ ਉਹਨਾਂ ਨੂੰ ਫੋਨ ਕਰਦੇ, ਫੋਨ ਸਵਿਚ ਆਫ, ਫਰਾਰ ਹੈ, ਉਹਨਾਂ ਦਾ ਕੁਝ ਅਤਾ ਪਤਾ ਹੀ ਨਹੀਂ ਹੈਗਾ।
ਹੁਣ ਉਹਨਾਂ ਨੂੰ ਪਤਾ ਨਾ ਕਿ ਪਰਚੇ ਦਰਜ ਹੋਣੇ ਨੇ।
ਹਾਂਜੀ, ਦੇਖੋ ਪਰਚਾ ਹੀ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ, ਉੱਤੇ ਪਰਚਾ ਇਹੋ ਜਿਹਾ ਹੋਣਾ ਚਾਹੀਦਾ ਜਿਹਦੀ ਉਹਦੀ ਜ਼ਮਾਨਤ ਨਾ ਹੋਵੇ।
ਲੇਕਿਨ ਇਹ ਤੇ 304 ਦਾ ਮੁਕੱਦਮਾ ਹੀ ਦਰਜ ਹੁੰਦਾ ਮੇਰੇ ਖਿਆਲ ਨਾਲ, ਜਦੋਂ ਇੱਦਾਂ ਦੀ ਚੀਜ਼ ਹੁੰਦੀ ਵਾਰਦਾਤ।
ਦੇਖੋ, ਇੱਕ ਮਾਪਿਓ ਦਾ ਪੁੱਤ ਤਾਂ ਮਰ ਗਿਆ, ਉਹਨੂੰ ਅਸੀਂ ਲਿਆ ਤਾਂ ਸਕਦੇ ਨਹੀਂ ਵਾਪਸ, ਠੀਕ ਹੈ। ਇਹ ਤਾਂ ਪ੍ਰਸ਼ਾਸਨ ਨੂੰ ਥੋੜਾ ਉਹਨਾਂ ਤੇ ਕਾਰਵਾਈ ਸਖਤ ਕਰਨੀ ਚਾਹੀਦੀ ਆ ਕਿ ਜਿਹਦੀ ਜ਼ਮਾਨਤ ਨਾ ਹੋਵੇ, ਠੀਕ ਹੈ, ਤੇ ਜਿਹੜਾ ਬਣਦੀ ਜਿਹੜਾ ਇਹਨਾਂ ਨੂੰ ਮੁਆਵਜ਼ਾ ਹੈ ਉਹ ਦੇਣਾ ਦਿੱਤਾ ਜਾਵੇ।
ਉਹ ਤਾਂ ਫੈਕਟਰੀ ਵੱਲੋਂ ਦਿੱਤਾ ਜਾ ਸਕਦਾ, ਪ੍ਰਸ਼ਾਸਨ ਕਵੇ, ਡੀਸੀ ਕਹਿ ਸਕਦਾ ਵੀ, ਡੀਸੀ ਤੇ ਅੱਗੇ ਗੱਲ ਕੀਤੀ ਜਾ ਸਕਦੀ ਹੈ, ਮੌਜੂਦਾ ਐਮਐਲਏ ਨੂੰ ਕਹਿ ਸਕਦੇ ਹੋ, ਲੇਕਿਨ ਗੱਲਬਾਤ ਹੋਈ ਹੈ ਇਦਾਂ ਦੀ ਕੋਈ ਮੁਆਵਜ਼ੇ ਦੀ?
ਮੰਡੀ ਹੋਈ ਗੱਲ?
ਗੱਲਬਾਤ
ਕੋਈ ਗੱਲਬਾਤ ਮਾਲਕ ਹੀ ਨਹੀਂ ਦੇਖਿਆ ਹਾਲ ਤਾਂ ਮੈਂ।
ਮਤਲਬ ਫਰਾਰ ਹੀ ਹੋ ਗਿਆ।
ਫਰਾਰ ਹੀ ਆ।
ਕਿੰਨੇ ਮੁਲਾਜ਼ਮ, ਕਿੰਨੇ ਕੁ ਵਰਕਰ ਸੀਗੇ ਅੰਦਰ ਜਿਹੜੇ ਕੰਮ ਕਰਦੇ ਸੀਗੇ?
6 ਬੰਦੇ।
6 ਬੰਦੇ।
6 ਬੰਦੇ।
ਮੋਹਿਤ, ਤੁਸੀਂ ਨਾਲ ਹੋ, ਆਏ ਹੋ, 304 ਲਗਾ ਦਿੱਤੀ ਗਈ ਹੈ ਤੁਹਾਡੇ ਕਹਿਣ ਦੇ ਮੁਤਾਬਿਕ ਕਿ ਮੇਰੀ ਗੱਲਬਾਤ ਹੋਈ ਹੈ ਤਾਂ 304 ਲਗਾਈ ਹੈ, ਕਿ 304 ਨਾਲ ਕੀ ਮਿਲ ਜਾਏਗਾ?
ਹਲੇ ਕਲੀਅਰ ਕੁਝ ਨਹੀਂ ਹੈ। ਐਸਐਚਓ ਸਾਹਿਬ ਨੇ ਬਹੁਤ ਕੋਆਪਰੇਟ ਕੀਤਾ, ਉਹ ਕਹਿੰਦੇ ਵੀ ਮੈਂ ਤੁਹਾਡੇ ਨਾਲ ਹਾਂ, ਵੀ ਜੋ ਹੋਇਆ ਗਲਤ ਹੋਇਆ, ਜੋ ਕਾਨੂੰਨ ਦੇ ਹਿਸਾਬ ਨਾਲ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਲੇਕਿਨ ਫਿਰ ਤਾਲੇ ਲਗਾਣੇ ਲਾਜ਼ਮੀ ਹੈ?
ਨਹੀਂ, ਦੇਖੋ ਅਸੀਂ ਤਾਂ ਇਹੀ ਗੱਲ ਕਵਾਂਗੇ ਐਸਐਚਓ ਸਾਹਿਬ ਨੂੰ ਵੀ, ਅਸੀਂ ਕਹਿ ਕੇ ਵੀ ਹਟੇ ਹਾਂ ਵੀ ਉਹਨਾਂ ਦੇ ਉੱਤੇ 307 ਦਾ ਮੁਕੱਦਮਾ ਦਿਓ, ਕਿਉਂਕਿ ਜੇ ਉੱਥੇ ਤਾਲਾ ਨਾ ਲੱਗਾ ਹੁੰਦਾ ਬੱਚੇ ਆਪਦੀ ਜਾਨ ਬਚਾ ਲੈਂਦੇ। ਅੱਜ ਜੇ ਤੁਸੀਂ ਇੱਕ ਬੰਦਾ ਨਾ ਦੇਖੋ ਮਰਿਆ, ਉਹਦਾ ਪਿੱਛੇ ਪੂਰਾ ਪਰਿਵਾਰ ਮਰ ਗਿਆ, ਉਹਨਾਂ ਦੇ ਬੱਚਿਆਂ ਦਾ ਭਵਿੱਖ ਮਰ ਗਿਆ, ਉਹਦੀ ਘਰ ਵਾਲੀ ਦਾ ਭਵਿੱਖ ਮਰ ਗਿਆ, ਉਹਦੇ ਬੱਚਿਆਂ ਦਾ ਭਵਿੱਖ ਮਰ ਗਿਆ।
ਪਿੱਛੇ ਜਾਨਾਂ ਦੇਖੀ ਜਾਂਦੀ ਹੈ ਨਾ।
ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਇੱਥੇ ਜੇ ਮੰਨ ਲਓ 2 4 5 10 ਲੱਖ ਰੁਪਈਆ ਜੇ ਉਹਨੂੰ ਦੇ ਵੀ ਦਿੰਦੇ ਨੇ, ਬੱਚਿਆਂ ਨੂੰ ਉਹਦਾ ਪਿਓ ਨਹੀਂ ਮਿਲ ਜਾਣਾ।
ਨਹੀਂ ਮਿਲਣਾ।
ਉਹ ਵਿਚਾਰਿਆਂ ਦਾ ਘਰੇ ਜਾ ਕੇ ਹਾਲ ਦੇਖੋ, ਜਿਹੜੇ ਵਿਚਾਰੇ ਰੋ ਰਹੇ ਨੇ ਵੀ ਆਪਣੇ ਪਿਓ ਨੂੰ ਕਹਿ ਰਹੇ ਨੇ ਵੀ ਸਾਡਾ ਪਾਪਾ ਕਿੱਥੇ ਆ, ਉਹਦਾ ਪਾਪਾ ਕਿੱਥੋਂ ਆਊਗਾ? ਮੰਨ ਲਓ ਕਰੋੜ ਰੁਪਈਆ ਵੀ ਦੇ ਦੇਵੇ ਇੱਕ ਫੈਕਟਰੀ ਮਾਲਕ, ਕਰੋੜ ਵੀ ਦੇ ਦੇਵੇ, ਉਹਦਾ ਪਿਓ ਕਿੱਥੋਂ ਲਿਆ ਕੇ ਦਈਏ?
ਨਹੀਂ, ਇੱਕ ਮਾਂ ਦਾ ਪੁੱਤ ਤੇ ਉਸ ਘਰ ਵਾਲੀ ਦਾ ਘਰ ਵਾਲਾ ਤੇ ਬੱਚਿਆਂ ਦਾ ਪਿਓ ਨਹੀਂ ਵਾਪਸ ਆ ਸਕਦਾ, ਇਹ ਤਾਂ ਗੱਲ ਲਾਜ਼ਮੀ ਹੈਗੀ ਹੈ।
ਇਹ ਤਾਂ ਇਹ ਤਾਂ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਵੀ ਆਹ ਹੋਜਰੀ ਕੰਪਲੈਕਸ ਜਿਹੜੇ ਵੱਡੇ ਵੱਡੇ ਬਣੇ ਨੇ, ਇੱਕ ਜਿਹੜਾ ਆਮ ਬੰਦਾ ਹੈ ਜਦੋਂ ਆਪਣੇ ਘਰ ਦੀ ਛੱਤ ਪਾਉਂਦਾ ਨਾ, ਉੱਥੇ ਕਾਰਪੋਰੇਸ਼ਨ ਵਾਲੇ ਫਟਕ ਨਹੀਂ ਪਹੁੰਚ ਜਾਂਦੇ ਨੇ ਵੀ ਭਾਈ ਜੀ ਦਿਖਾਓ ਐਨਓਸੀ ਦਿਖਾਓ।
ਪੈਸਿਆਂ ਨਾਲ ਹੀ ਤੋਲਿਆ ਜਾ ਸਕਦਾ।
ਇਹ ਜਿਹੜੇ ਬੰਦੇ ਫੈਕਟਰੀਆਂ ਐਡੀਆਂ ਐਡੀਆਂ ਬਣਾ ਕੇ ਬੈਠੇ ਨੇ, ਤਾਲੇ ਲਾ ਲਾ ਕੇ ਕੰਮ ਕਰਾਉਂਦੇ ਨੇ ਲੋਕਾਂ ਤੋਂ, ਇਹਨਾਂ ਨੂੰ ਪੁੱਛਣ ਵਾਲਾ ਕੌਣ ਹੈ?
ਫਾਇਰ ਇੰਸਪੈਕਟਰ ਹੁੰਦੇ ਨੇ, ਉਹ ਪੁੱਛਦੇ ਨੇ, ਲੇਕਿਨ ਫਾਇਰ ਇੰਸਟਰੂਮੈਂਟ ਹੁੰਦੇ ਨੇ ਉੱਥੇ।
ਦੇਖੋ, ਕਹਿਣ ਨੂੰ ਸਰਕਾਰਾਂ ਬਹੁਤ ਕੁਝ ਕਹਿ ਦਿੰਦੀਆਂ ਵੀ ਅਸੀਂ ਆਮ ਆਦਮੀ ਦੀ ਸਰਕਾਰ ਆ, ਅਸੀਂ ਫਲਾਣੇ ਦੀ ਸਰਕਾਰ ਆ। ਹੁਣ ਕਿੱਥੇ ਆਮ ਆਦਮੀ? ਆਮ ਆਦਮੀ ਮਰੇ ਨੇ ਤੇ ਉਹਨਾਂ ਵੱਲ ਜਿਹੜੇ ਖਾਸ ਆਦਮੀ ਨੇ ਉਹਨਾਂ ਵੱਲ ਸਾਰੇ ਖੜੇ ਨੇ।
ਉਹਨਾਂ ਨੇ ਕਿੱਥੋਂ ਆਉਣਾ? ਤਾਂ ਗਿਣਤੀ ਹੋ ਰਹੀ, ਉਹਨਾਂ ਨੇ ਤੁਹਾਡਾ ਹਾਲ ਚਾਲ ਕਿੱਥੋਂ ਪੁੱਛਣਾ ਜਾਣਾ ਵਾ? ਉਹ ਤਾਂ ਹਾਰ ਹੀ ਗਏ ਨੇ ਤੇ ਹਾਲ ਚਾਲ ਕਿੱਥੋਂ ਪੁੱਛਣਾ?
ਜੀ, ਜਿਹੜੇ ਫੈਕਟਰੀਆਂ 'ਚ ਫਾਰਮ ਐਸਟੀਮੇਟ ਲੱਗਿਆ ਨਾ, ਉਹ ਵੀ ਸਾਲ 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 ਹੋ ਜਾਂਦਾ ਜੀ, ਉਹ ਬੇਕਾਰ ਹੋ ਜਾਂਦੇ ਆ, ਉਹ ਐਦਾਂ ਹੀ ਲੱਗੇ ਰਹਿੰਦੇ ਆ। ਉਹਨਾਂ ਨੂੰ ਉਹ ਨਹੀਂ ਕੀਤਾ ਜਾਂਦਾ, ਰੀਨਿਊ ਨਹੀਂ ਕਰਵਾਇਆ ਜਾਂਦਾ, ਉਹਨਾਂ ਨੂੰ ਐਦਾਂ ਹੀ ਲਾਈ ਰੱਖਿਆ ਜਾਂਦਾ। ਪਤਾ ਨਹੀਂ ਉਹ ਚੱਲਣੇ ਵੀ ਆ ਬਾਅਦ ਚੋਂ ਕਿ ਨਹੀਂ ਚੱਲਣੇ। ਜਦੋਂ ਇਹ ਮੌਕੇ ਤੇ
ਕੀ ਕਰ ਰਹੇ ਹੋ ਵੀਰ ਇਸ ਸਮੇਂ ਤੁਸੀਂ?
ਮੰਗ ਦੇਖੋ, ਸਾਡੀ ਪਹਿਲੀ ਮੰਗ ਇਹ ਹੈ ਵੀ ਜਿਹੜੀ ਉਹਦੀ ਫੈਕਟਰੀ ਹੈ ਉਹਨੂੰ ਪਰਮਾਨੈਂਟ ਤੌਰ ਤੇ ਤਾਲਾ ਲੱਗਣਾ ਚਾਹੀਦਾ ਸਰਕਾਰੀ। ਉਸ ਤੋਂ ਬਾਅਦ ਉਹਦੇ ਤੇ ਐਸੀ ਕਾਰਵਾਈ 307 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਤਾਂ ਕਿ ਜਿਹੜੇ ਅੱਗੇ ਦੇ ਅੱਗੇ ਜਿਹੜੇ ਹੋਰ ਇਦਾਂ ਦੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਇੱਕ ਅਕਲ ਆਵੇ ਕਿ ਅਸੀਂ ਜੇ ਆਹ ਕੰਮ ਕਰਾਂਗੇ ਸਾਡੇ ਨਾਲ ਆਹ ਕੁਝ ਹੋਣਾ। ਪਿੱਛੇ ਤੁਹਾਨੂੰ ਯਾਦ ਹੋਣਾ, ਪ੍ਰਸ਼ਾਸਨ ਨੇ ਇੱਕ ਪਰਚਾ ਦਿੱਤਾ ਸੀ ਗੋਲੀਆਂ ਚੱਲੇ ਦਾ, ਉਦੋਂ ਦੋਨੇ ਪਾਰਟੀਆਂ ਨੇ ਆਪਣੇ ਉੱਤੇ ਕੋਈ ਦਰਖਾਸਤ ਨਹੀਂ ਸੀ ਦਿੱਤੀ, ਪਰ ਪ੍ਰਸ਼ਾਸਨ ਨੇ ਇੱਕ ਵਧੀਆ ਕੰਮ ਕੀਤਾ ਸੀ। ਅਸੀਂ ਇਸ ਮਾਮਲੇ 'ਚ ਵੀ ਇੱਦਾਂ ਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਇੱਦਾਂ ਦਾ ਸਟੈਪ ਚੱਕੇ ਜਿਹਦੇ ਨਾਲ ਆਮ ਬੰਦੇ ਨੂੰ ਲੱਗੇ ਕਿ ਹਾਂ ਅਸੀਂ ਵੀ ਸੇਫ ਹੈਗੇ।
ਲੇਕਿਨ ਚੱਕ ਨਹੀਂ ਚੱਕੇਗੀ ਮੇਰੇ ਖਿਆਲ, ਚੱਕੇਗੀ ਕਿ ਨਹੀਂ ਚੱਕੇਗੀ ਪ੍ਰਸ਼ਾਸਨ?
ਦੇਖਣ ਦਾ ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਬਾਕੀ ਐਸਐਚਓ ਸਾਹਿਬ ਨੇ ਤਾਂ ਵਧੀਆ।
ਤੁਸੀਂ ਪ੍ਰੈਸ਼ਰ ਬਿਲਡ ਕਰੋਗੇ?
ਦੇਖੋ, ਪ੍ਰੈਸ਼ਰ ਤਾਂ ਹੁਣ ਸਾਰੇ ਭਰਾ ਖੜੇ ਹੀ ਆ ਅਸੀਂ, ਪ੍ਰੈਸ਼ਰ ਜੇ ਮੰਨਣ ਤਾਂ ਹੀ ਆ ਨਾ। ਆਮ ਆਦਮੀ ਦੀ ਮੰਨਦਾ ਕੌਣ ਹੈ, ਗਰੀਬਾਂ ਦੀ ਮੰਨਦਾ ਕੌਣ ਹੈ ਇੱਥੇ?
कल वही रात करीब 8:30 बजे, रात 8 बजे नाइट लगाता था।
ਤੇ ਜਦੋਂ ਸੂਚਨਾ ਕਦੋਂ ਮਿਲੀ ਤੁਹਾਨੂੰ ਕਿ ਫੈਕਟਰੀ 'ਚ ਅੱਗ ਲੱਗ ਗਈ ਹੈ?
करीब सुबह मिली हमें 10 बजे सूचना मिली है। वो भी प्रवीण का एक दोस्त फ़ोन करके हमें बताया है।
ਉਹ ਫੈਕਟਰੀ 'ਚ ਹੀ ਸੀਗਾ?
नहीं, फैक्ट्री में नहीं था, उसे कोई और बताया था कि प्रवीण की फैक्ट्री में आग लगी है। तो फिर हम पता किए प्रवीण की फैक्ट्री में आग लगी है, वहाँ पे गए देखें तो आग बुझा रहे थे सब लोग। मालक कह रहा था कि इसमें सारे बंदे चले गए हैं, इसमें बंदे हैं नहीं।
ਤੇ ਉਹ ਦੋ ਬੰਦੇ ਕਿੱਦਾਂ ਜਲ ਗਏ ਫਿਰ?
फिर दो
ਮਾਲਕ ਦੀ ਕਿੱਡੀ ਵੱਡੀ ਲਾਪਰਵਾਹੀ ਹੈ ਵੀ ਮਾਲਕ ਨੂੰ
मतलब वहाँ पे जो भी बंदे थे सारे यही कह रहे थे कि यहाँ पे कोई है नहीं, सारे बंदे निकल गए हैं। और उसके जो पड़ोसी थे, पड़ोसी उनका ताला तोड़ा नीचे वाला, और ये दो बंदे ऊपर पड़े हुए थे, भाग नहीं पाए। तीसरे मंजिल पे भी गए, कोई भी रास्ता नहीं मिला।
ਉੱਤੋਂ ਹੀ ਬੰਦ ਸੀਗਾ?
सारे बंद थे, सब बंद थे।
ਜਿੰਨੇ ਗੇਟ ਸੀਗੇ ਸਾਰੇ ਤਾਲੇ ਬੰਦ ਸੀਗੇ, ਠੀਕ ਆ।
ਸਾਰੇ ਬੰਦ ਥੇ।
ਉੱਥੇ ਜਿਹੜੇ ਬਾਹਰੋਂ ਤਾਲਾ ਬੰਦ ਕਰਕੇ ਮਾਲਕ ਗਿਆ ਸੀਗਾ, ਠੀਕ ਆ।
ਦੱਸਿਆ ਵੀਰ ਨੇ।
ਤੇ ਜਿਹੜੇ ਤਾਲਾ ਵੀ ਟੁੱਟਿਆ ਨਾ, ਆਂਢ ਗੁਆਂਢ ਨੇ ਤੋੜਿਆ, ਠੀਕ ਆ ਤਾਲਾ ਨਾਲੇ। ਹਾਂ, ਜਦੋਂ ਉਹ ਆਏ ਨਾ ਫਾਇਰ ਬ੍ਰਿਗੇਡ ਦੇ ਬੰਦੇ ਤੇ ਉਹਨਾਂ ਨੂੰ ਕਹਿੰਦੇ ਕਿ ਬੰਦੇ ਉਹ ਹੈ ਨਹੀਂ ਉੱਥੇ, ਦੋ ਬੰਦੇ ਸੀਗੇ, ਜਿੰਦੇ ਸੀਗੇ ਬੰਦੇ,
ਮਤਲਬ ਬਚਾਏ ਜਾ ਸਕਦੇ ਸੀਗੇ।
ਉਹ ਮਾਲਕ ਕਹਿੰਦਾ ਨਹੀਂ ਹੈਗਾ ਇੱਥੇ, ਮਾਲਕ ਕਹਿੰਦਾ ਨਹੀਂ ਕੋਈ ਬੰਦਾ ਨਹੀਂ ਹੈਗਾ, ਉਹ ਜਿੰਦੇ ਸੀਗੇ ਉਦੋਂ।
आग ऊपर जल रही थी, तीसरी मंजिल पे आग जल रही थी। अगर ये मालक है, पहली बात तो ताला लगा के जाते हैं, इनको एक पड़ोसी को दे देना चाहिए चाबी, ठीक है। अगर रात में कुछ हो जाता है तो फिर बंदा कैसे भागेगा, या फिर निकलने का रास्ता बना दीजिए, ठीक है। फिर चारों तरफ से जालियाँ लगी हुई लोहे की और ताला लगा दिए हैं नीचे, ऊपर भी ताला लगा हुआ है, हर एक तरफ ताला लगा हुआ है।
ਕੀ ਕਰ ਰਹੇ ਹੋ ਇਸ ਸਮੇਂ?
ਮੰਗ ਕੀ ਹੈ ਭਾਈ, ਸਾਡਾ ਘਰ ਦਾ ਮੁੰਡਾ ਚੱਲ ਗਿਆ ਨਾ, ਸਾਡਾ ਮਤਲਬ ਤਾਇਆ ਵੀ ਹੈ ਨਹੀਂ ਆ, ਦੋ ਭਰਾ ਸੀਗੇ, ਮੇਰਾ ਤਾਇਆ ਦਾ ਮੁੰਡਾ ਨਾ ਤਾਇਆ ਵੀ ਹੈ ਨਹੀਂ ਸਾਡੇ, ਠੀਕ ਆ। ਨਾਲੇ ਮਾਲਕ ਕਿੰਨਾ ਬੇਵਕੂਫ ਆ ਜੇ ਤਾਲਾ ਬੰਦ, ਨਾ ਕੋਈ ਗੇਟਮੈਨ ਰੱਖਿਆ ਨਾ ਕੁਛ। ਨਾਲੇ ਜਦੋਂ ਪੁੱਛਿਆ ਨਾ ਉਹ ਬੰਦੇ ਨੇ ਫਾਇਰ ਬ੍ਰਿਗੇਡ ਵਾਲੇ, ਕਹਿੰਦਾ ਕੋਈ ਮੁੰਡਾ ਹੈ ਨਹੀਂ ਇੱਥੇ, ਉਹਨੇ ਸਾਫ ਮਨਾ ਕਰਤਾ। ਨਾਲੇ ਉਹਦਾ ਫੋਨ ਵੀ ਸਵਿਚ ਆਫ ਆ ਰਿਹਾ ਸੀ ਉਸ ਤੋਂ ਬਾਅਦ।
ਬੰਦ ਜਾ ਰਹੇ ਨੇ?
ਫੈਕਟਰੀ ਦੇ ਬਾਹਰ ਦੋਨੋਂ ਬੰਦਿਆਂ ਦੀਆਂ ਗੱਡੀਆਂ ਖੜੀਆਂ, ਮਾਲਕ ਨੂੰ ਇੰਨਾ ਨਹੀਂ ਦਿਖਦਾ ਕਿ ਕਾਰੀਗਰ ਅੰਦਰ ਹੈ ਕਿ ਬਾਹਰ ਹੈ? ਦੋਨੋਂ ਮੋਟਰਸਾਈਕਲਾਂ ਖੜੀਆਂ, ਜਦ ਕਿ ਡੇਲੀ ਆਂਦੇ ਜਾਂਦੇ, ਉਹਨੂੰ ਇਹ ਨਹੀਂ ਪਤਾ ਕਿ ਮੈਂ ਨਾਈਟ ਦੇ ਬੰਦੇ ਬੁਲਾਏ ਆ ਉੱਥੇ।
ਉਹ ਤਾਂ ਬੇਵਕੂਫ ਬਣਾ ਰਿਹਾ ਸੀਗਾ, ਕਹਿੰਦਾ ਨਿਕਲ ਗਏ, ਨਿਕਲ ਗਏ।
ਬੋਲਣ ਦੇ ਕਰਕੇ ਜਾਨਾਂ ਚਲ ਗਈਆਂ। ਅਗਰ ਸੱਚ ਬੋਲਦਾ ਕਿ ਉੱਪਰ ਸੀ ਫਾਇਰ ਬ੍ਰਿਗੇਡ ਵਾਲੇ ਉਹਨਾਂ ਦੀ ਜਾਨਾਂ ਬਚਾ ਸਕਦੇ ਸੀ।
मैं उनसे बोला मेरा भाई अंदर ही, कह रहे नहीं भाई गया। मैं बोला अगर मेरा भाई गया तो रूम पे आया क्यों नहीं या फ़ोन क्यों नहीं, मतलब फ़ोन लग भी नहीं रहा है, फिर गया कहाँ पे? तो कह रहा है यहाँ पे कोई है नहीं। मैं बोला है यहीं पे। फिर जब लाश निकाले लाश निकाले, मैं बोला भाई मेरा यही है।
6 ਵਜੇ ਅੱਗ
ਅੱਛਾ।
कह रहे हैं कि मैं बोला मुझे दिखाओ, तो कह रहे हट जाओ अभी दूर हट जाओ, आगे जाके देखना। मैं बोला क्यों, मुझे देखना अभी देखना है। फिर
ਉਹ ਫੈਕਟਰੀ ਮਾਲਕ ਸੀਗਾ?
फैक्ट्री मालिक को मैं पहचानता नहीं, फैक्ट्री मालिक को मैं पहचानता नहीं।
ਭਾਜੀ, ਫੈਕਟਰੀ ਮਾਲਕ ਤਾਂ ਪਹਿਲਾਂ ਹੀ ਡਰ ਕੇ ਚਲ ਗਏ।
पर वहाँ मेरा भाई काम करता था ना, मैं नहीं करता था, भाई काम करता था, मैं कभी गया भी नहीं था।
ਕਿੰਨੀ ਵੱਡੀ ਅਣਗਹਿਲੀ ਹੈ, ਬਹੁਤ ਵੱਡੀ।
ਭਾਈ 4:30 5 ਵਜੇ ਦੀ ਅੱਗ ਲੱਗੀ ਤੇ 11:30 ਵਜੇ ਫੈਕਟਰੀ ਦਾ ਮਾਲਕ ਆ ਕੇ ਬੰਦੇ ਕੱਢਦਾ ਪਿਆ।
ਲੇਕਿਨ ਮੈਂ ਤੁਹਾਨੂੰ ਤਸਵੀਰ ਦੂਸਰੇ ਨੌਜਵਾਨ ਦੀ ਦਿਖਾ ਦੇਵਾਂ। ਇਹ ਉਹ ਦੂਸਰਾ ਨੌਜਵਾਨ ਹੈ ਜਿਹਦੀ ਫੋਟੋ ਤੁਹਾਨੂੰ ਦਿਖਾਈ ਜਾ ਰਹੀ ਹੈ, ਜਿਹੜਾ ਜਲ ਕੇ ਜਿਹੜਾ ਸਵਾਹ ਹੋ ਗਿਆ, ਪ੍ਰਵੀਨ ਸੈਣੀ। ਤੇ ਦੂਜੇ ਵੀਰ ਦਾ ਕੀ ਨਾਮ ਸੀਗਾ? ਗਗਨ ਸ਼ਰਮਾ। ਗਗਨ ਸ਼ਰਮਾ। ਤੇ ਉਹ ਵੀ ਫੋਟੋ ਨਾਲ ਆ, ਲੇਕਿਨ ਇਹ ਦਿਖਾਈ ਉਹਦੀ ਫੋਟੋ ਤਾਂ। ਲੇਕਿਨ ਇਹ ਤਸਵੀਰ ਹੈ ਤੁਹਾਨੂੰ ਕਿ ਇੰਨੀ ਵੱਡੀ ਅਣਗਹਿਲੀ ਜਿਹੜੀ ਵਰਤੀ ਗਈ ਹੈ ਫੈਕਟਰੀ ਮਾਲਕ ਵੱਲੋਂ ਕਿ ਇੱਕ ਸਵਾਲ ਵੱਡਾ ਖੜਾ ਹੁੰਦਾ ਕਿ ਕੀ ਕਾਰਵਾਈ ਕੀਤੀ ਜਾਊਗੀ, ਤੇ ਇੱਕ ਉਸ ਤੋਂ ਵੱਡੀ ਕਾਰਵਾਈ ਫਾਇਰ ਅਫਸਰ ਵੱਲੋਂ ਕੀ ਕੀਤੀ ਜਾਊਗੀ, ਜਿਨੇ ਫਾਇਰ ਇੰਸਟਰੂਮੈਂਟ ਨਹੀਂ ਰੱਖੇ ਹੋਏ ਸੀ ਫੈਕਟਰੀ ਦੇ ਵਿੱਚ, ਜਿਹੜੇ ਜਲ ਕੇ ਜਿਹੜੇ ਨੇ ਦੋ ਸ਼ਖਸ ਜਿਹੜੇ ਸਵਾਹ ਨਾ ਹੁੰਦੇ ਤੇ ਫਾਇਰ ਇੰਸਟਰੂਮੈਂਟ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਸਕਦੇ। ਲੇਕਿਨ ਇਹ ਤਸਵੀਰ ਜਿਹੜੀ ਤੁਹਾਨੂੰ ਮੈਂ ਪਹਿਲੇ ਦਿਖਾਈ ਹੈ ਉਹ ਵੀਰ ਦੀ ਹੈ, ਜਿਹੜਾ ਵੀਰ ਜਿਹੜਾ ਅੱਗ ਦੇ ਵਿੱਚ ਜਲ ਕੇ ਸਵਾਹ ਹੋ ਗਿਆ। ਲੇਕਿਨ ਇਹ ਤੇ ਇੱਕ ਵੱਡਾ ਕਾਰਵਾਈ ਫਾਇਰ ਇੰਸਟਰੂਮੈਂਟ ਨਾ ਹੋਣ ਦੇ ਚਲਦੇ ਕੀ ਕੀਤੀ ਜਾਊਗੀ, ਨਗਰ ਪ੍ਰਸ਼ਾਸਨ ਵੱਲੋਂ ਕੀ ਕੀਤੀ ਜਾਊਗੀ, ਪੁਲਿਸ ਵੱਲੋਂ ਕੀ ਕੀਤੀ ਜਾਊਗੀ, ਉਹ ਦੇਖਣ ਵਾਲਾ ਸਮਾਂ ਹੀ ਦੱਸ ਸਕਦਾ ਵਾ। Ludhiana ਤੋਂ ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.